ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਿਹਾ ਕਿਉਂ ਨਾ ਸ਼ਾਰਟਸ ਕਾਫੀ ਬਣ ਗਏ, ਰੱਖੜੀਆਂ ਤੇ ਇੱਕ ਲੌਂਗ ਵੀਡੀਓ ਬਣਾਈ ਜਾਵੇ। ਸੋ ਮੈਂ ਮੰਮੀ ਤੇ ਗੁਰਬਾਜ਼ ਤੋਂ ਸਟਾਰਟਿੰਗ ਕੀਤੀ। ਇਹ ਲੱਗਿਆ ਹੋਇਆ ਸੀ ਆਪਣੀ ਮਸਤੀ 'ਚ ਉੱਥੇ। ਜਦੋਂ ਮੰਮਾ ਨੂੰ ਦੇਖਿਆ ਫਿਰ
Oh my God.
ਦੇਖਦੇ ਆ ਸਾਰੀ ਸਮਾਈਲ ਹੀ ਸਮਾਈਲਾਂ, ਸਮਾਈਲਾਂ ਹੀ ਸਮਾਈਲਾਂ ਮੂੰਹ ਤੇ। ਇਹਨਾਂ ਨੂੰ ਦੇਖਦੇ ਦੇਖਦੇ ਮੈਂ ਗਈ ਕਿਚਨ 'ਚ ਤੇ ਲੋਬੀ 'ਚ ਦੇਖਿਆ ਪਿਕਸੀ ਬੈਠੀ ਹੋਈ ਸੀ ਤੇ ਫੀਫੀ ਵਾਰ-ਵਾਰ ਕਿਚਨ 'ਚ ਇੱਧਰ ਉੱਧਰ ਗੇੜੇ ਲਗਾ ਰਹੀ ਸੀ। ਇਹ ਮੈਡਮ ਜੀ ਦੇਖ ਰਹੀ ਸੀ ਵੀ ਅੱਜ ਕੀ ਬਣ ਰਿਹਾ। ਸੋ ਮੈਂ ਕਿਚਨ 'ਚ ਕੀਤੀ ਐਂਟਰੀ। ਭਾਬੀ ਮੈਨੂੰ ਦੱਸ ਰਹੀ ਸੀ ਕਿ ਵੀ ਤੇਰੀ ਫਰਮਾਇਸ਼ 'ਤੇ ਤੂੰ ਕਿਹਾ ਸੀਗਾ ਕਿ ਚਿੱਲੀ ਪਨੀਰ ਖਾਣਾ ਆ, ਸੋ ਮੈਂ ਚਿੱਲੀ ਪਨੀਰ ਬਣਾ ਰਹੀ ਹਾਂ। ਤੇ ਮੈਂ ਖੁਸ਼, ਆਪਾਂ ਖੁਸ਼ ਹੀ ਖੁਸ਼ ਸੀਗੇ ਤੇ ਆਪਸ 'ਚ ਨੌ ਸੱਸ ਗੱਲਾਂ ਕਰਨ ਲੱਗੀਆਂ ਹੋਈਆਂ ਸੀਗੀਆਂ, ਜਦ ਤੱਕ ਮੈਂ ਦੇਖ ਰਹੀ ਸੀ ਕਿ ਕਿੱਦਾਂ ਕਿੱਦਾਂ ਪ੍ਰੈਪਰੇਸ਼ਨ ਹੋ ਰਹੀ ਹੈ, ਕਿੱਦਾਂ ਬਣਾ ਰਹੇ ਆ। ਤੇ ਇਹਨਾਂ ਨੂੰ ਦੇਖਦਿਆਂ ਦੇਖਦਿਆਂ ਮੈਂ ਕਿਹਾ, ਮੰਮੀ ਚਲੋ ਤੁਸੀਂ ਤਾਂ ਇੱਥੇ ਫ੍ਰੀ ਰਹਿਣਾ, ਤੁਸੀਂ ਵੀ ਲੱਗ ਜਾਓ ਕੰਮ 'ਤੇ, ਤੁਸੀਂ ਮੈਨੂੰ ਮੋਟੀ ਦਾਲ ਬਣਾ ਕੇ ਖਵਾ ਦਿਓ। ਤੇ ਮੰਮੀ ਉਹਦੇ ਵਿੱਚ ਲੱਗ ਗਏ, ਭਾਬੀ ਹੱਸਣ ਲੱਗ ਗਏ ਕਿ ਇਹ ਕੀ ਹੋ ਰਿਹਾ। ਤੇ ਜਦ ਨੂੰ ਆਪਾਂ ਦੇਖ ਰਹੇ ਸੀਗੇ, ਫਿਰ ਮੈਂ ਦੇਖਦੇ ਦੇਖਦੇ ਇੱਦਾਂ ਹੀ ਲੋਬੀ 'ਚ ਆ ਕੇ ਬੈਠ ਗਈ, ਥੋੜ੍ਹਾ ਸਮਾਨ ਦੇਖਣ ਲੱਗ ਗਈ। ਤੇ ਜਦੋਂ ਮੈਂ ਸਮਾਨ ਦੇਖ ਰਹੀ ਸੀ, ਦੇਖਿਆ ਕਿ ਭਾਬੀ ਨੇ ਵੀ ਮਾਰੀ ਲੋਬੀ 'ਚ ਐਂਟਰੀ, ਕਿਉਂਕਿ ਕਿਚਨ 'ਚ ਇਹਨਾਂ ਨੂੰ ਲੱਗੀ ਸੀ ਗਰਮੀ। ਕਹਿੰਦੇ ਥੋੜ੍ਹਾ ਟਾਈਮ ਮੈਂ ਕੰਮ ਕਰਦੀ ਹਾਂ ਪੱਖੇ ਥੱਲੇ। ਜਦ ਨੂੰ ਫੀਫੀ ਫੇਰ ਸੋਫੇ 'ਤੇ ਚੜ੍ਹੀ ਹੋਈ ਸੀ। ਫਿਰ ਆਏ ਰਸੋਈ 'ਚ। ਜਦੋਂ ਅਸੀਂ ਖਾਣਾ ਦਾਣਾ ਖਾ ਲਿਆ ਸੀਗਾ ਰਾਤ ਨੂੰ, ਤੇ ਅਸੀਂ ਦੇਖਿਆ ਕਿ ਗੁਰਬਾਜ਼ ਦਾ ਮੂਡ ਥੋੜ੍ਹਾ ਸਹੀ ਨਹੀਂ ਸੀਗਾ, ਇਹ ਬਸ ਚੀਂ ਚੀਂ ਕਰ ਰਿਹਾ ਸੀਗਾ। ਇੰਨੀ ਦੇਰ ਨੂੰ ਇਹਦੇ ਮਾਮੇ ਦੀ ਆਈ ਹੋਈ ਸੀ ਵੀਡੀਓ ਕਾਲ ਤੇ ਇਹ ਆਪਣੀ ਮਾਮੀ ਨਾਲ ਲੱਗਿਆ ਹੋਇਆ ਸੀ ਗੱਲਾਂ ਕਰਨ। ਖੁਸ਼ ਹੋ ਗਿਆ ਇੱਥੇ, ਮੂਡ ਚੀਅਰ ਅਪ ਹੋ ਗਿਆ, ਕਿਉਂਕਿ ਇਹਦੀ ਮਾਸੀ ਨੇ ਸਕੂਟਰ ਦਿੱਤਾ ਸੀ, ਉਹਨੂੰ ਦੇਖ ਰਿਹਾ ਸੀਗਾ। ਤੇ ਅਗਲੇ ਦਿਨ ਸਵੇਰੇ ਉੱਠਦੇ ਹੀ ਦੇਖਿਆ ਜਦੋਂ ਕਿਚਨ 'ਚ ਫਿਰ ਦੁਬਾਰਾ ਤੋਂ ਐਂਟਰੀ ਮਾਰੀ, ਮੰਮਾ ਨੂੰ ਦੇਖਦੇ ਦੇਖਦੇ ਕਿ ਮੰਮੀ ਤਾਂ ਬਣਾ ਰਹੇ ਸੀਗੇ ਪਕੌੜੇ। ਮੰਮੀ ਨੇ ਆਲੂ ਵਾਲੇ ਮਿਕਸ ਬ੍ਰੈਡ ਵਾਲੇ ਤੇ ਪਨੀਰ ਵਾਲੇ ਪਕੌੜੇ ਬਣਾਏ। ਸੋ ਅਸੀਂ ਸਾਰਿਆਂ ਨੇ ਤਿਆਰ ਹੋ ਕੇ ਉਹ ਖਾਣ ਲਈ ਅਸੀਂ ਬੈਠੇ। ਫੀਫੀ ਤੇ ਪਿਕਸੀ ਕਰ ਰਹੀਆਂ ਸੀ ਵੇਟ ਕਿ ਸਾਡੀ ਵਾਰੀ ਕਦੋਂ ਆਊਗੀ। ਇੱਧਰ ਗੁਰਬਾਜ਼ ਹੁਣੀ ਫਿਰ <laughs> ਵਿੱਟਰ ਰਹੇ ਸੀਗੇ, ਇਹ ਦੱਸ ਰਹੇ ਆ ਨਾਨਕਿਆਂ ਨੂੰ ਮੈਂ ਆਇਆ। ਤੇ ਫਿਰ ਅਸੀਂ ਤਿਆਰ ਹੋ ਕੇ ਖਾ ਪੀ ਕੇ ਬੈਠੇ rakhri ਬੰਨ੍ਹਣ ਦੇ ਲਈ। ਤੇ ਫਿਰ ਅਸੀਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਭਾਬੀ ਦੀ rakhri ਬੰਨ੍ਹੀ ਤੇ ਫਿਰ ਉਸ ਤੋਂ ਬਾਅਦ ਵਿੱਚ ਇੱਕ rakhri ਮੈਂ ਇਹਨਾਂ ਨੂੰ ਦੇ ਦਿੱਤੀ ਸੀਗੀ ਸੈਪਰੇਟ, ਕਿਉਂਕਿ ਇਸ ਵਾਰ ਮੈਂ ਆਪਣੇ ਭਰਾ ਨੂੰ ਰੱਖੜੀਆਂ ਭੇਜੀਆਂ ਸੀਗੀਆਂ ਤੇ ਉਹ ਟਾਈਮ 'ਤੇ ਪਹੁੰਚੀਆਂ ਨਹੀਂ ਸੀ, ਤੇ ਜਿਹਦੇ ਲਈ ਮੈਂ ਬਹੁਤ ਜ਼ਿਆਦਾ ਅਪਸੈਟ ਹੋਈ, ਕਿਉਂਕਿ ਮੈਂ ਡੇਢ ਮਹੀਨਾ ਪਹਿਲਾਂ ਰੱਖੜੀਆਂ ਭੇਜੀਆਂ ਸੀ, ਬਟ ਸਟਿਲ ਉਹ ਨਹੀਂ ਪਹੁੰਚੀਆਂ, ਪਤਾ ਨਹੀਂ ਕਿਉਂ, ਕੀ ਇਸ਼ੂ ਹੋਇਆ। ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਇਹ rakhri ਤੁਸੀਂ ਸਾਂਭ ਕੇ ਰੱਖਿਓ, ਜਦੋਂ ਵੀ ਵੀਰਾ ਆਊਗਾ ਨੈਕਸਟ ਈਅਰ ਮੈਂ ਉਦੋਂ ਉਹਦੇ rakhri ਜ਼ਰੂਰ ਬੰਨੂੰਗੀ। ਕਹਿੰਦੇ ਚਲੋ ਠੀਕ ਆ, ਆਪਾਂ ਇੱਦਾਂ ਕਰ ਲਾਂਗੇ। ਫਿਰ ਉਸ ਤੋਂ ਬਾਅਦ ਵਿੱਚ ਮੈਂ ਇਹਨਾਂ ਦੇ ਦੋਨੋਂ ਰੱਖੜੀਆਂ ਬੰਨ੍ਹਤੀਆਂ ਤੇ ਫਿਰ ਆਪਾਂ ਮੈਂ ਕਿਹਾ ਚਲੋ ਜੀ ਹੁਣ ਤੁਸੀਂ ਮੂੰਹ ਮਿੱਠਾ ਕਰੋ।
ਮੈਂ ਭਾਬੀ ਦਾ ਮੂੰਹ ਮਿੱਠਾ ਕਰਾਉਣ ਲੱਗ ਗਈ ਤੇ ਉਹ ਪਤਾ ਨਹੀਂ ਕੀ ਗੱਲਾਂ ਸੁਣਾ ਰਹੇ ਸੀ ਮੈਨੂੰ ਅੱਗੇ। ਫਿਰ ਮੰਮੀ ਨੂੰ ਮੈਂ ਕਿਹਾ, ਚਲੋ ਤੁਸੀਂ ਵੀ ਮੂੰਹ ਮਿੱਠਾ ਕਰ ਲਓ, ਤੇ ਕਹਿੰਦੇ ਚਲੋ ਠੀਕ ਆ। ਇਸ ਤੋਂ ਬਾਅਦ ਵਿੱਚ ਮੈਂ ਕਿਹਾ, ਚਲੋ ਹੁਣ ਤੁਸੀਂ ਥੋੜ੍ਹੀ ਜਿਹੀ ਜੇਬ ਢਿੱਲੀ ਕਰ ਦਿਓ, ਜੋ ਕਿ ਇਹਨਾਂ ਨੇ ਪਹਿਲਾਂ ਹੀ ਕਰਤੀ ਸੀ, ਪਰ ਫਿਰ ਵੀ ਕਹਿਣਾ ਤਾਂ ਬਣਦਾ ਹੀ ਹੁੰਦਾ ਹੈ ਨਾ। ਤੇ ਭਾਬੀ ਲੈ ਕੇ ਆਈ ਸੀਗੀ ਸਾਡੇ ਲਈ ਸੋਹਣੇ ਸੋਹਣੇ ਕੱਪੜੇ, ਤੇ ਉਹ ਸੀ ਨਾਲ ਇਹਨਾਂ ਨੇ ਮੈਨੂੰ ਜਿਹੜੀ ਇਹਨਾਂ ਨੇ ਜੇਬ ਢਿੱਲੀ ਕੀਤੀ ਸੀ ਉਹ ਸੀ। ਉਸ ਤੋਂ ਬਾਅਦ ਇਹ ਦੋਨੋਂ ਭੈਣਾਂ ਕੁੜਮਣੀਆਂ ਕੁੜਮਣੀਆਂ ਕਹਿੰਦੀਆਂ, ਅਸੀਂ ਇੱਕ ਦੂਜੇ ਦੀ rakhri ਬੰਨਾਂਗੇ ਇਸ ਵਾਰੀ, ਅਸੀਂ ਹੁਣ ਬਹੁਤ ਬਣਾ ਲਈਆਂ ਤੁਹਾਡੇ ਕੋਲੋਂ ਰੱਖੜੀਆਂ। ਮੈਂ ਕਿਹਾ ਚਲੋ ਠੀਕ ਆ, ਤੁਸੀਂ ਇੱਕ ਦੂਜੇ ਦੇ ਰੱਖੜੀਆਂ ਬੰਨ੍ਹ ਲਓ। ਪਹਿਲਾਂ ਮੰਮੀ ਨੇ ਮੇਰੀ ਸਾਸੂ ਮਾਂ ਦੀ rakhri ਬੰਨੀ ਤੇ ਇੱਧਰੋਂ ਮਾਰੀ ਆ ਗੁਰਬਾਜ ਦੇ ਪਾਪਾ ਤੇ ਗੁਰਬਾਜ ਨੇ ਐਂਟਰੀ। ਗੁਰਬਾਜ ਹੁਣੀ ਸੋ ਗਏ ਸੀਗੇ। ਇਹ ਨਿੱਕੋ ਮੇਰੀ ਨੂੰ ਆ ਗਈ ਸੀ ਨੀਂਦ, ਰੋ ਰੋ ਕੇ, ਲੜ ਲੁੜ ਕੇ, ਚੰਗੀ ਤਰ੍ਹਾਂ ਲੜਾਈ ਝਗੜੇ ਕਰਕੇ ਸੋ ਗਿਆ। ਇੰਨੇ ਨੂੰ ਇਹਨਾਂ ਨੇ rakhri ਬੰਨ੍ਹ ਲਈ ਤੇ ਉਸ ਤੋਂ ਬਾਅਦ ਵਿੱਚ ਸਾਡੀਆਂ ਨਿੱਕੀਆਂ ਟਿੱਕੀਆਂ ਦੀ ਵਾਰੀ ਆ ਗਈ। ਪਹਿਲਾਂ ਫੀਫੀ ਨੇ rakhri ਬਣਵਾਈ। ਮੈਂ ਬੰਨ੍ਹਣੀ ਤਾਂ ਬਿਕਸੀ ਦੇ ਸੀਗੀ, ਉਹ ਬੈਠੀ ਸੀ, ਬਟ ਇਹ ਟੱਪ ਕੇ ਆ ਕੇ ਬਹਿ ਗਈ ਕਿ ਨਹੀਂ, ਪਹਿਲਾਂ ਮੇਰੇ rakhri ਬੰਨੋ। ਮੈਂ ਕਿਹਾ ਚੱਲ ਤੂੰ ਪਹਿਲਾਂ ਭੈਣੇ ਬਣਾ ਲੈ rakhri। ਤੇ ਇਹ ਬੈਠੀ ਸੀਗੀ, ਨਾ ਬਣਾ ਰਹੀ ਸੀਗੀ ਨਾ ਛੱਡ ਰਹੀ ਸੀਗੀ, ਬਸ ਇਹਨੂੰ ਲਾਲਚ ਹੋਇਆ ਹੋਇਆ ਸੀ ਮਿੱਠੇ ਦਾ ਕਿ ਕੁਛ ਨਾ ਕੁਛ ਖਾਣ ਲਈ ਮਿਲ ਰਿਹਾ ਆ, ਸੋ ਮੈਂ ਉਹ ਲੈ ਲਵਾਂ, ਚਾਹੇ rakhri ਬਣਾਉਣੀ ਪੈ ਜਾਵੇ ਤੇ ਚਾਹੇ ਸੰਗਲੀ ਪਵਾਉਣੀ ਪੈ ਜਾਵੇ, ਇਹਨੂੰ ਕੋਈ ਟੈਨਸ਼ਨ ਨਹੀਂ, ਇਹਨੂੰ ਬਸ ਖਾਣ ਨਾਲ ਮਤਲਬ ਆ। ਮੈਂ ਕਿਹਾ ਚਲੋ ਠੀਕ ਹੈ। ਫਿਰ ਉਹਦਾ ਵੈਸੇ ਮਿੱਠਾ ਦਿੰਦੀ ਨਹੀਂ ਹੁੰਦੀ, ਪਰ ਫਿਰ ਮੈਂ ਥੋੜ੍ਹਾ ਜਿਹਾ ਦੇ ਦਿੱਤਾ ਤਰਸ ਕਰਕੇ ਕਿ ਚੱਲ ਠੀਕ ਆ, ਤੂੰ ਖਾ ਲਾ। ਉਸ ਤੋਂ ਬਾਅਦ ਵਿੱਚ ਆਈ ਸਾਡੀ ਸਨੋ ਜੀ ਦੀ ਵਾਰੀ। ਰੂੰ ਜਿਹਾ ਮੇਰਾ ਜਿਹੜਾ ਇਹ ਹੈਗਾ ਨਾ ਨਿੱਕੋ ਜਿਹਾ, ਇਹਦੀ ਵਾਰੀ ਆਈ ਮੋਟੋ ਦੀ, ਥੈਲਾ ਜਿਹਾ। ਤੇ ਇਹ ਤਾਂ ਬਾਹਲੀ ਭੋਲੋ ਆ, ਚੁੱਪ ਕਰਕੇ ਬੈਠ ਕੇ ਇਹਨੇ ਬਣਾ ਲਈ rakhri, ਇਹਨੇ ਨਹੀਂ ਕੋਈ ਚੂੰ ਕੀਤੀ ਨਾ ਚੈਂ ਕੀਤੀ। ਮੈਂ ਕਿਹਾ ਚਲੋ ਠੀਕ ਆ। ਇਹ ਭੋਲਾ ਪੰਛੀ ਆ ਸਾਡਾ, ਉੱਦਾਂ ਬਹੁਤ ਤੇਜ਼ ਆ, ਬਸ ਇੱਦਾਂ ਹੀ ਭੋਲੀ ਜਿਹੀ ਬਣ ਕੇ ਬਹਿ ਜਾਂਦੀ ਆ। ਇੰਨਾ ਤਰਸ ਆਉਂਦਾ ਆ ਫਿਰ ਸਾਨੂੰ ਇੱਥੇ ਕੀ ਕਹਿਣ ਦੀਆਂ ਗੱਲਾਂ। ਫਿਰ ਮੈਨੂੰ ਮਿੱਠਾ ਖਵਾਉਣ ਲੱਗੀ ਸੀ, ਜਾਨੂ ਟਪੂਸੀ ਮਾਰੀ ਫੀਫੀ ਨੇ ਫਿਰ ਕਿ ਮੈਨੂੰ ਦਿਓ, ਤੇ ਫਿਰ ਇਹਨਾਂ ਦੋਨਾਂ ਨੂੰ ਮੈਂ ਖਵਾਇਆ।